ਪੰਜਾਬ ਅਪ ਨਿਊਜ਼ ਦੇਖ ਰਹੇ ਸਮੂਦ ਅਸ਼ਕਨ ਦਾ ਸਵਾਗਤ ਮੈਂ ਹਪਾਰਤ ਚੋਹਾਨ ਤੇ ਮੇਰੇ ਨਾਲ ਲਿਨਸਨ ਸਿੰਘ ਇਸਵਰੀ ਦੀ ਵੱਡੀ ਅਤੇ ਮੰਦਪਾਗੀ ਕਟਨਾ ਜੋ ਸ਼ਹਿਰ ਬਟਾਰਾ ਤੋਂ ਸਾਹਮਣੇ ਆ ਰਹੀ ਹੈ ਕਿ ਬਟਾਰਾ ਦੇ ਹਸਲੀ ਪੁਲ ਦੇ ਨੇੜੇ ਤੇ ਸੇਟ ਟੈਲੀਕਮ ਦੀ ਦੁਕਾਨ ਤੇ ਜਿਹੜੀ ਕਿ ਫਾਇਰਿੰਗ ਕੀਤੀ ਗਈ ਹੈ ਦੁਕਾਨ ਦੇ ਮਾਲਕ ਗੱਡੂ ਸੇਟ ਦਾ ਕਹਿਣਾ ਹੈ ਕਿ ਮੈਨੂੰ ਇੱਕ ਥੋੜੇ ਦਿਨ ਪਹਿਲਾਂ ਨਿਸ਼ਾਨ ਨਾਮ ਦੇ ਗੈਂਗਸਟਰ ਵੱਲੋਂ ਜਿਹੜੀ ਕਿ ਥ੍ਰੈਡ ਕਾਲ ਜਿਹੜੀਆਂ ਆ ਰਹੀਆਂ ਸੀ ਅੱਜ ਮੈਨੂੰ ਲੱਗਦਾ ਹੈ ਕਿ ਉਹਨਾਂ ਵੱਲੋਂ ਹੀ ਮੇਰੀ ਦੁਕਾਨ ਤੇ ਜਿਹੜੀ ਹੈ ਕਿ ਫਾਇਰਿੰਗ ਕੀਤੀ ਗਈ ਹੈ ਸੋ ਤਸਵੀਰਾਂ ਤਾਂ ਨਾ ਬਜ਼ੁਰਗ ਸਾਂਝੀਆਂ ਕਰ ਰਹੇ ਹਾਂ ਕਿ ਜਿੱਥੇ ਕਿ ਬਟਾਲਾ ਸ਼ਹਿਰ ਚ ਜਿਹੜਾ ਕਿ ਪੂਰਾ ਦਹਿਸ਼ਤ ਦਾ ਮਾਹੌਲ ਬਣ ਚੁੱਕਿਆ ਹੈ ਪੁਲਿਸ ਪ੍ਰਸ਼ਾਸਨ ਉੱਤੇ ਪਹੁੰਚ ਚੁੱਕਿਆ ਹੈ ਤੇ ਮੈਨੂੰ ਜਿਹੜੇ ਜਿਹਨਾਂ ਦੇ ਪਤਾ ਨਹੀਂ ਉਹ ਸ਼ਾਰਟ ਤੇ ਬੋਲਦੇ ਨਹੀਂ ਪਤਾ ਹੀ ਸਾਰਿਆਂ ਨੂੰ ਕਿ ਫਾਇਰਿੰਗ ਹੋਈ ਹੈ ਸ਼ੋਰੂਮ ਦੇ ਤੇ ਭਾਈ ਪਹਿਲਾਂ ਕਿੰਨੀ ਦੇ ਤੋ ਤੁਹਾਨੂੰ ਥ੍ਰੈਟ ਆ ਰਹੇ ਚੱਲ ਜਾਈ ਜਾਂਦੀ ਹੈ ਥ੍ਰੈਟ ਤੇ ਚੱਲਦੀ ਹੈ ਸਾਰੇ ਸ਼ਹਿਰ ਨੂੰ ਜਾਂਦੀਆਂ ਮੀਆਂ ਕਿੰਨੂੰ ਨਹੀਂ ਜਾਂਦੀਆਂ ਪੀਆਂ ਹਰ ਬੰਦਾ ਇਸ ਤੇ ਪਰੇਸ਼ਾਨੀ ਚ ਹੈ ਜੀ ਜਿਹੜਾ ਕੰਮ ਕਰਦਾ ਵੇਸੇ ਪਰੇਸ਼ਾਨੀ ਚ ਹੈ ਥ੍ਰੈਟ ਕਿੱਦੇ ਤੋਂ ਆਇਆ ਕੋਈ ਨਿਸ਼ਾਨ ਦੱਸ ਦੇ ਜੀ ਮੈਂ ਜਾਣਦਾ ਨਹੀਂ ਕਿਸ਼ਾਨ ਕੋਈ ਹੈਗਾ ਪਰ ਆਪਣੀ ਦੁਕਾਨ ਦੇ ਕਿੰਨੇ ਕਿ ਲੋਗ ਹੁੰਦੇ ਨੇ ਸਟਾਫ ਹੀ ਪੰਜ ਸੱਤ ਸੱਤ ਅੱਠ ਜਾਂ 10 ਜਾਣੇ ਦਾ ਸਟਾਫ ਹੀ ਹੈ ਜੀ ਤੁਸੀਂ ਮੌਜੂਦ ਸੀ ਨਾ ਹਾਂ ਜੀ ਹੁਣ ਮੈਂ ਆਫਿਸ ਦੇ ਅੰਦਰ ਬੈਠਾ ਹਾਂ ਹਾਂ ਜੀ ਇਸ ਨੂੰ ਬੋਲੀ ਚੱਲ ਰਹੀ ਹੈ ਹਾਂ ਜੀ ਹਾਂ ਉਹ ਭਾਈ ਦੌੜ ਪੈ ਗਈ ਜੀ ਇੱਕਦਮ ਕੀ ਬਣ ਗਿਆ ਕੀ ਕਰ ਸਕਨੇ ਜੀ ਕੀ ਕਹਿਣਾ ਚਾਹੋਗੇ ਸਰ ਜਾਨਲੇਵਾ ਹਮਲਾ ਕਰ ਦਿੱਤਾ ਹੈ ਕੁਝ ਵੀ ਹੋ ਸਕਦਾ ਹੈ ਬਿਲਕੁਲ ਕੁਝ ਵੀ ਹੋ ਸਕਦਾ ਹੈ ਜੀ ਅਸੀਂ ਤੇ ਕਿੰਨੇ ਦਿਨਾਂ ਤੇ ਕਿੰਨੇ ਵੇਲੇ ਕੁਝ ਵੀ ਹੋ ਸਕਦਾ ਜਦੋਂ ਪ੍ਰੋਪੀਅਟਰ ਨੇ ਬਾਅਦ ਕੰਪਲੇਨਟ ਕੀਤੀ ਤੋਂ ਉਸ ਤੋਂ ਬਾਅਦ ਪੰਜਾਬ ਪੁਲਿਸ ਦਾ ਕੀ ਰੈਐਕਸ਼ਨ ਕੀ ਕਰ ਰਹੇ ਆ ਜੀ ਹੁਣ ਤੇ ਨਵੇਂ ਐਸਐਸਪੀ ਸਾਹਿਬ ਤੇ ਹੁਣ ਹੀ ਆਏ ਆ ਜੀ ਉਹਦੇ ਅਜੇ ਆ ਕੇ ਤੇ ਉਹਨਾਂ ਨੇ ਕੱਲ ਹੀ ਚਾਰਜ ਲਿਆ ਕਰ ਰਹੇ ਆ ਲੈਟਸ ਸੀ ਸਰ ਕਿੰਨੇ ਵਜੇ ਦੀ ਵਾਰਦਾਤ ਹੈ 6:30 ਸਵਾ 6 ਆਲਮੋਸਟ ਇਹ ਹੁਣ 6:30 ਵਜੇ ਵਾਰਦਾਤ ਕੋਈ ਦਾ ਟਾਈਮ ਵੀ ਨਹੀਂ ਹੈ ਹੁਣ ਕੋਹਨਾ ਦਾ ਟਾਈਮ ਕੀ ਰੱਖੋਗੇ ਤੁਸੀਂ ਸਾਡਾ ਐਕਸਪੈਰੀ ਵੀ ਸਾਰੇ ਸ਼ਹਿਰ ਦਾ ਵੇਖੋ 7:30 7 ਤੇ ਸਾਰਾ ਸ਼ਹਿਰ ਬੰਦ ਹੁੰਦਾ ਪਿਆ ਜੀ ਰੋਜ਼ ਇਦਾਂ ਹੀ ਇਹੀ ਹਾਲਾਤ ਹੈ ਸਾਡਾ ਤੇ ਮੇਨ ਬਾਜ਼ਾਰ ਆ ਤੁਸੀਂ ਵੇਖੋ ਚੱਲਦਾ ਰੋਡ ਆ ਇੱਥੇ ਵੀ ਹਾਲਾਤ ਚਰਾਂਗਾਰ ਦੇ ਮੌਕੇ ਤੇ ਬੰਦ ਹੋ ਗਿਆ ਜੀ ਹਾਂਜੀ ਹਾਂਜੀ ਹਾਂ ਮੈਨੂੰ ਕੁਝ ਵੀ ਨਹੀਂ ਮੈਨੂੰ ਤੇ ਮੈਨੂੰ ਹੁਣ ਪਤਾ ਮੈਨੂੰ ਪਹਿਲਾਂ ਵੀ ਨਹੀਂ ਪਤਾ ਸੀ ਫਾਰਮ ਮੈਨੂੰ ਆ ਰਹੇ ਪਰ ਉਹ ਖੰਡੇ ਦੇ ਵਕਤੇ ਮੈਨੂੰ ਹੁਣ ਪਤਾ ਲੱਗਾ ਜਦੋਂ ਵੀ ਮੈਂ ਥੋੜਾ ਬਾਹਰ ਖਾਣਾ ਉਸ ਟਾਈਮ ਆਇਆ ਕਰਾਜਾ ਜਦੋਂ ਅਧਿਕਾਰੀਆਂ ਨੇ ਬਿਲਕੁਲ ਕਲੀਅਰ ਕਰ ਲੈ ਕੰਮ ਆਪਣੀ ਟੀਮਾਂ ਦੇ ਲਈ ਉਸ ਵਾਲਿਆਂ ਦੀ ਉਸ ਟਾਈਮ ਲੱਗੀ ਆ ਜੋ ਵੀ ਅਜੰਬੀ ਗੱਲ ਕਰਦਾ ਹੈ ਉਹ ਉਹ ਕਾਨੂੰਨ ਹੱਥ ਤੇ ਲਿਖਿਆ ਹੈ ਤੇ ਲਿਖ ਮਾਰਾਂ ਕਿੰਨੇ ਮੋਟਰਸਾਈਕਲ ਦੇ ਬੰਦੇ ਦੁਆਏ ਨੇ ਤੇ ਗੋਲੀਆਂ ਮਾਰ ਗਏ ਨੇ ਇਥੇ ਆ ਪਤਾ ਲੱਗਾ ਵੀ ਇਹਨੂੰ ਸੈਟ ਪਹਿਲਾਂ ਵੀ ਹੁੰਦੇ ਸੀ ਕੋਈ ਬੰਦਿਆ ਜਾ ਰਿਹਾ ਸੀ ਕੁਝ ਉਹ ਉਹਦੀ ਵਜ੍ਹਾ ਕਰਕੇ ਇਹਨਾਂ ਨੇ ਇਹ ਥ੍ਰੈਡ ਕੀਤਾ ਵੀ ਬਦਕਿਸਮਤੀ ਇਹ ਲੋਕਾਂ ਦੀ ਪੰਜਾਬ ਸਰਕਾਰ ਬਿਲਕੁਲ ਫੇਲ ਹੋ ਰਹੀ ਹੈ ਲੈਂਡ ਆਰਡਰ ਦੇ ਮਸਲੇ ਤੇ ਲੋਕ ਕਹਿੰਦੇ ਨਾ ਰਿਆਂਦੇ ਲੋਕੋ ਤੇ ਇਹ ਗੱਲਾਂ ਸੁਣਿਆ ਆ ਚੁੱਕੀ ਸੀ ਪੁਰਾਣੇ ਐਸਐਸਪੀ ਸਾਹਿਬ ਨੇ ਬੋਦਾ ਸੀ ਪਰ ਕੋਈ ਪ੍ਰੋਟੈਕਸ਼ਨ ਵਾਲੀ ਗੱਲ ਕਿਤੇ ਨਜ਼ਰ ਨਹੀਂ ਆਈ ਜੇ ਲਾਗੇ ਜਾ ਕੇ ਨਾਕਾ ਵੀ ਨਹੀਂ ਸੀ ਫਿਰ ਸੱਜੇ ਖੱਬੇ ਤੇ ਪੁਲਿਸ ਵੀ ਨਜ਼ਰ ਨਹੀਂ ਆਈ ਤੇ ਭਰੇ ਬਾਜ਼ਾਰ ਚੋਂ ਆਉਂਦੇ ਜਾਂਦੇ ਆਉਂਗੇ ਰਿਓ ਬਾਈ ਦੂਜੇ ਦੂਜੇ ਤੇ ਫਾਇਰਿੰਗ ਹੋ ਰਹੀ ਹੈ ਪਰ ਹੁਣ ਪੰਜਾਬ ਸਰਕਾਰ ਦੇ ਪੁਲਿਸ ਦਾ ਕਰਨਾ ਲੋਕ ਉਚਾਰੇ ਕੀ ਕਰਨੇ ਕਿੰਨੇ ਜਿਉਣ ਕਿੰਨੇ ਗਾਣਾ ਬੰਦ ਕਰਦਾ ਉਹਦਾ ਪਤਾ ਤਾਂ ਲੱਗੇ ਬ੍ਰੇਕ ਜਰਾ ਜਨੂ ਪ੍ਰੋਡਕਸ਼ਨ ਵੀ ਨਹੀਂ ਦੇ ਦੇ ਪਤਾ ਉਹਦੀ ਨੌਲੇਜ ਹੈ ਜੋ ਸੁਣਿਆ ਉਹਨਾਂ ਨੇ ਸਾਰੇ ਨੌਲੇਜ ਇੱਕ ਵੀ ਇਥੇ ਕੋਈ ਨਾ ਦੇ ਜਗ੍ਹਾ ਪੜਦੇ ਲੱਗੇ ਜਿਵੇਂ ਕੋਈ ਨਾ ਫਰੋਤੀ ਨਹੀਂ ਆ ਰਹੀ ਜੀ ਚਲੋ ਫਰੋਤੀ ਆ ਰਹੀ ਹੈ ਪਤਾ ਲੱਗਾ ਆ ਰਹੀ ਹੈ ਫਰੋਤੀ ਆ ਰਹੀ ਹੈ ਪਰ ਸਾਰੇ ਨੌਲੇਜ ਸੀਗੇ ਕਹਿੰਦੇ ਸੁਣਿਆ ਵੀ ਪਤਾ ਲੱਗਾ ਵੀ ਸਭ ਦੀ ਨੌਲੇਜ ਸੀਗੇ ਉਹਨਾਂ ਨੂੰ ਪ੍ਰੋਡਕਸ਼ਨ ਦਿੱਤੀ ਇਹ ਜੀ ਉਹਨਾਂ ਕੋਲ ਪ੍ਰੋਡਕਸ਼ਨ ਵਿੱਚ ਸੀ ਇਹਨਾਂ ਨੇ ਇਹ ਤਰ੍ਹਾਂ ਇਹ ਪ੍ਰੋਡਕਸ਼ਨ ਦਿੱਤੀ ਸਰ ਇੰਨੀ ਇਧਰ ਕਿ ਬਹੁਤ ਸਾਇਆ ਆ ਰਹੀਆਂ ਵਾ ਕੀ ਕਾਰਨ ਆ ਕਿ ਪੰਜਾਬ ਪੁਲਿਸ ਜਿਹੜੀ ਆ ਕਾਰਨ ਹੁਣ ਮੈਗੀ ਦੀ ਪੰਜਾਬ ਪੁਲਿਸ ਹੀ ਦੱਸੇ ਜਾਂ ਪੰਜਾਬ ਸਰਕਾਰ ਦੱਸੇ ਕਾਰਨ ਕੀ ਦੱਸੀ ਸਾਡੀ ਵੱਧ ਕਿਸ਼ਮ ਦੀ ਹੈ ਸਾਡੇ ਲੋਕਾਂ ਦੀ ਹਾਂਜੀ ਸਰ ਅਜੇ ਇੱਕ ਇਤਲਾਮ ਮਿਲਿਆ ਸੀ ਕਿ ਅਜੇ ਕਰੀਬ 620 ਦੇ ਕਰੀਬ ਇੱਥੇ ਆਪਣੇ ਗੁੱਡੂ ਜੀ ਨੇ ਕਾਂਗਰਸ ਦੇ ਲੀਡਰ ਨੇ ਜੀ ਮਰ ਬਟਾਲੇ ਦੇ ਉਹਨਾਂ ਦੀ ਦੁਕਾਨ ਤੇ ਕੋਈ ਅਨਨੋਨ ਪਰਸਨ ਫਾਇਰ ਕਰਦਾ। ਜੇ ਮੌਕੇ ਤੇ ਪਹੁੰਚੇ ਹਾਂ ਤੇ ਅਸੀਂ ਦੇਖਿਆ ਜੋ ਮੌਕੇ ਤੇ ਜਿਹੜੇ ਹਾਜ਼ਰੀਨ ਸੀ ਜਿਨ੍ਹਾਂ ਨੇ ਆਈ ਵਿਟਨੈਸ ਹਨ ਉਹਨਾਂ ਨੂੰ ਦੱਸਿਆ ਕਿ ਦੋ ਬੰਦੇ ਮੋਟਰਸਾਈਕਲ ਤੇ ਆਏ ਸੀ। ਇੱਕ ਬੰਦੇ ਨੇ ਉਤਰ ਕੇ ਤੇ ਸ਼ੀਸ਼ੇ ਵੱਲੋਂ ਕਰਕੇ ਤੇ ਇੱਕ ਫਾਇਰ ਕਰਤਾ। ਫਾਇਰ ਕਰਕੇ ਤੇ ਨਾਲ ਉਤਰ ਕੇ ਮੋਟਰਸਾਈਕਲ ਤੇ ਬੈਠ ਕੇ ਤੇ ਦੌੜ ਗਏ। ਤੇ ਅਸੀਂ ਆਪਣੀਆਂ ਟੀਮਾਂ ਲਗਾਤੀਆਂ ਨੇ ਤੇ ਜਲਦੀ ਅਸੀਂ ਪ੍ਰੈਸ ਕਰਾਂਗੇ। ਅੱਜ ਤੋਂ ਕੰਕੀਆ ਹੀ ਰਹਿਣਾ ਨਕਸੇ ਪਹਿਲੇ ਇਸ ਬੰਦ ਚ ਪਹਿਲੀਆਂ ਪੁਰਾਣੀਆਂ ਵੀ ਆਉਂਦੇ ਰਹੀਆਂ ਇਹਨਾਂ ਨੂੰ ਕੇਸ ਵਿੱਚ ਦਰਜ ਕਰਾ ਦੀ ਜਿਹਦੇ ਵੱਲੋਂ ਸਾਰਾ ਕੇਸ ਵਿੱਚ ਦਰਜ ਹੈਗਾ ਜੀ ਇਹ ਕਿਹੜਾ ਲੋਇਆ ਉਹ ਗੈਸਟ੍ਰੰਗ ਲੋਵਾਇਆ ਜੀ ਕਿੰਨੀਆਂ ਗੋਲੀਆਂ ਚਲੀਆਂ ਜੀ ਇੱਕ ਗੋਲੀ ਚੱਲੀ ਤੁਸੀਂ ਬਟਾਲੇ ਦੀ ਗੱਲ ਕੀਤੀ ਆ ਬਟਾਲਾ ਆਪਣਾ ਪਰਿਵਾਰ ਆ ਆਪਣਾ ਸ਼ਹਿਰ ਆ ਲੋਲੀਆਂ ਪੂਰੇ ਪੰਜਾਬ ਚ ਜਾਗੇ ਆ ਬਟਾਲੇ ਚ ਹਾਂ ਹੁਣ ਇੱਕ ਲੇਟੈਸਟ ਹਮ ਲੋਗਾਂ ਨੂੰ ਜਾਣਕਾਰੀ ਮਿਲੀ ਅਬ ਗੋਲੀ ਚੱਲੀ ਆ ਗੋਲੀਆਂ ਰੋਟਾਂ ਪੰਜਾਬ ਪੰਜਾਬ ਨਹੀਂ ਰਿਹਾ ਪੰਜਾਬ ਦੇ ਲੋਕਾਂ ਨੇ ਜੋ ਵਿਸ਼ਵਾਸ ਕੀਤਾ ਸੀ ਲੋਕਾਂ ਦੇ ਨਾਲ ਬੜਾ ਵੱਡਾ ਵਿਸ਼ਵਾਸ ਘਾਤ ਹੋਇਆ ਔਰ ਬਿਹਾਰ ਦਾ ਲਾਲੂ ਦਾ ਜੰਗਲ ਰਾਜ ਅਜੇ ਤੱਕ ਕੋਈ ਭੁੱਲਿਆ ਨਹੀਂ ਪੰਜਾਬ ਜੰਗਲ ਰਾਜ ਬਣ ਚੁੱਕਾ ਪੰਜਾਬ ਇੱਕ ਜੰਗਲ ਦੇ ਦੌਰ ਚੋਂ ਗੁਜ਼ਰ ਰਿਹਾ ਔਰ ਇੱਥੇ ਕਿਸੇ ਦੀ ਜਾਨ ਮਾਲ ਦੀ ਸੁਰੱਖਿਆ ਨਹੀਂ ਹੈ ਔਰ ਜਾਨ ਮਾਲ ਦੀ ਸੁਰੱਖਿਆ ਜਿਹੜੀ ਹੈ ਉਹ ਲੋਕ ਬਹੁਤ ਖੋਫ ਦੇ ਸਾਇਦ ਜੀ ਦੇ ਰਹੇ ਨੇ ਜਿਹੜਾ ਖੋਫ ਦੇ ਸਾਇਦ ਜੋ ਵਪਾਰੀ ਤੋਂ ਲੈ ਕੇ ਆਮ ਆਦਮੀ ਤੋਂ ਲੈ ਕੇ ਸਾਰੇ ਲੋਕ ਅੱਜ ਇਸ ਜੰਗਲ ਰਾਜ ਨੂੰ ਕਦੀ ਭੁੱਲਣਗੇ ਨਹੀਂ ਉੱਥੇ ਦੇ 20 ਸਾਲ ਹੋ ਗਏ ਨੇ ਇੱਥੇ ਆਉਣ ਵਾਲੀਆਂ ਪੁਸ਼ਤਾਂ ਦੀ ਜੜੀਆਂ ਨੇ ਇਸ ਜੰਗਲ ਰਾਜ ਨੂੰ ਭੁੱਲਣ ਵਾਲੀਆਂ ਨਹੀਂ ਔਰ ਮੈਂ ਸਮਝਦਾ ਕਿ ਇਹ ਬਹੁਤ ਮਾੜੀ ਘਟਨਾ ਹੈ ਮੈਂ ਪਾਰਟੀ ਸ਼੍ਰੋਮਣੀ ਅਕਾਲੀ ਦਲ ਵੱਲੋਂ ਆਪਣੇ ਵੱਲੋਂ ਇਹਦੀ ਸਖਤ ਨਿਵੇਦੀ ਕਰਦਾ ਕਿ ਸ਼ੁਗਰਾ ਪਰਮਾਤਮਾ ਦਾ ਮਾਈ ਗੁਰੂ ਦਾ ਉਹਦੀ ਜਾਨ ਮਾਲ ਜਿਹੜੀ ਆ ਬਚ ਗਈ ਆ ਉਹ ਸੁਰੱਖਿਤ ਆ ਆਏ ਦਿਨ ਗੋਲੀਆਂ ਚੱਲਣਾ ਆਏ ਦਿਨ ਗੋਲੀਆਂ ਦੇ ਨਾਲ ਨਰਜ਼ਹਾ ਹੋ ਰਹੇ ਆ ਔਰ ਮੈਸਮੇ ਨਾ ਸਰਕਾਰ ਬੇਵਸਾ ਔ ਅਸਹਾਇ ਦੇ ਹਨ ਰਹੀ ਆ ਔਰ ਇਹ ਬੇਵਸਾ ਸਹਾਇ ਸਰਕਾਰ ਦੇ ਅੱਗੇ ਕੋਈ ਫਾਇਦਾ ਨਹੀਂ ਗੱਲ ਕਰਨ ਦਾ ਇਸ ਵਕਤ ਇਹ ਆਉਣ ਵਾਲੇ ਸਮੇਂ ਦੇ ਅੰਦਰ ਆਉਣ ਵਾਲਾ ਸਮਾਂ ਨਿਧੀਕ ਆਉਣ ਵਾਲੇ ਸਮੇਂ ਦੇ ਅੰਦਰ ਇਹ ਲੋਕ ਜਿਹੜੇ ਨੇ ਜਿੱਤੇ ਬਿਹਾਰ ਦੇ ਜੰਗਲ ਰਾਜ ਨੂੰ 20 ਸਾਲ ਨਹੀਂ ਭੁੱਲੇ ਇਸ ਪੰਜਾਬ ਦੇ ਜੰਗਲ ਰਾਜ ਦੇ ਅੰਦਰ ਆਉਣ ਵਾਲੇ ਸਮੇਂ ਦੇ ਅੰਦਰ ਲੋਕ ਇਹਦਾ ਕਰਾਰਾ ਜਵਾਬ ਬੈਲਟ ਦੇ ਰਾਹੀ ਦੇਣਗੇ ਇਹ ਮੈਂ ਮਹਿਸੂਸ ਕਰਦਾ ਔਰ ਹੋ ਕੇ ਕਹਿਣਾ ਕਿ ਇਹੋ ਜਿਹੇ ਲੋਕ ਕਿਉਂ ਆ ਸਰਕਾਰ ਸੁੱਤੀ ਤੇ ਨਕਮੀ ਤੇ ਨਠੱਲੀ ਜੜੀ ਆ ਇਹਨੂੰ ਨਾਤਬਾਣੀ ਜਰੂਰ